ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ ਦੇਵ ਗੰਧਾਰੀ ਰਾਗ ਚੱਲ ਰਿਹਾ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਦੇ ਤੇਰਾਂ ਸ਼ਬਦ ਸੰਪੂਰਨ ਹੋਏ ਹਨ। ਪੰਜ ਸੌ ਇਕੱਤੀ ਅੰਗ ਤੇ ਪਾਤਸ਼ਾਹ ਜੀ ਦਾ ਅਗਲਾ ਸ਼ਬਦ ਭਾਈ ਆਰੰਭ ਹੁੰਦਾ ਹੈ। ਦੇਵ ਗੰਧਾਰੀ ਪੰਜਵਾਂ। ਮਾਈ ਜੋ ਪ੍ਰਭ ਕੇ ਗੁਣ ਗਾਵੈ, ਸਫਲ ਆਇਆ ਜੀਵਨ ਫਲ ਤਾਕੋ, ਪਾਰ ਬ੍ਰਹਮ ਲਿਵ ਲਾਵੈ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਰਹਾਉ ਦੀ ਪੰਕਤੀ ਤੋਂ ਸ਼ਬਦ ਦੀ ਆਰੰਭਤਾ ਕਰਦੇ ਹਨ। ਆਓ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹਨ। ਮਾਈ ਜੋ ਪ੍ਰਭ ਕੇ ਗੁਣ ਗਾਵੈ, ਹੇ ਮਾਤਾ, ਹੇ ਭਾਈ ਜਨੋ, ਜੋ ਪ੍ਰਭੂ ਦੇ ਗੁਣ ਗਾਣਾ ਕਰਦੇ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਸੰਸਾਰ ਦੇ ਵਿੱਚ ਆਇਆ ਸਫਲ ਹੋ ਜਾਂਦਾ ਹੈ। ਉਹ ਧੰਨ ਹਨ, ਧੰਨਤਾ ਯੋਗ ਹਨ, ਜਿਨ੍ਹਾਂ ਨੇ ਇਹ ਮਾਨਸ ਦੇਹ ਪਾ ਕੇ ਮਨੁੱਖਾ ਜਨਮ ਧਾਰਨ ਕਰਕੇ ਇਹ ਜੀਵਨ ਦੇ ਫਲ ਨੂੰ ਪ੍ਰਾਪਤ ਕੀਤਾ। ਨਹੀਂ ਤਾਂ ਬਹੁਤੀ ਦੁਨੀਆ ਹਾਰ ਕੇ ਜਾਂਦੀ ਹੈ। ਇਹ ਸੰਸਾਰ ਇੱਕ ਜੂਆ ਹੈ ਜਿਹਦੇ ਵਿੱਚੋਂ ਬਾਜੀ ਹਾਰ ਕੇ ਲੋਕ ਚਲੇ ਜਾ ਰਹੇ ਹਨ। ਇੱਕੋ ਇੱਕ ਹੀ ਹੈ ਗੁਰੂ ਮਹਾਰਾਜ ਦਾ ਸਿੱਖ, ਗੁਰਮੁਖ ਪਿਆਰਾ ਭਗਤ ਜਨ ਸਤਿਪੁਰਸ਼, ਜਿਹੜਾ ਉਹਦੀ ਬੰਦਗੀ ਕਰਕੇ ਭਜਨ ਕਰਕੇ ਇਹ ਜੀਵਨ ਦੀ ਬਾਜੀ ਨੂੰ ਜਿੱਤ ਸਕਦਾ ਹੈ। ਤੇ ਮਹਾਰਾਜ ਜੀ ਉਹਨਾਂ ਪ੍ਰਥਾਏ ਬਚਨ ਕਰਦੇ ਹਨ। ਕਹਿੰਦੇ ਹੇ ਮਾਈ, ਮਾਈ ਮਾਂ ਨੂੰ ਵੀ ਕਹਿੰਦੇ ਹਨ, ਭਾਈ ਨੂੰ। ਹੇ ਮਾਤਾ ਜੋ ਪ੍ਰਭ ਕੇ ਗੁਣ ਗਾਵੇ। ਮਹਾਰਾਜ ਜੀ ਕਹਿੰਦੇ ਜੋ ਪ੍ਰਭੂ ਦੇ ਗੁਣ ਗਾਉਂਦੇ ਹਨ ਗੁਰਮੁਖ ਜਨ। ਪਾਤਸ਼ਾਹ ਜੀ ਕਹਿੰਦੇ ਸਫਲ ਆਇਆ ਜੀਵਨ ਫਲ ਤਾਂ ਕੋ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਆਇਆ ਸਫਲ ਹੋ ਜਾਂਦਾ।
ਉਹਨਾਂ ਦਾ ਆਇਆ ਪ੍ਰਵਾਨ ਹੋ ਜਾਂਦਾ। ਪਾਤਸ਼ਾਹ ਜੀ ਕਹਿੰਦੇ ਇਸ ਪਰਥਾਏ ਅਨੇਕਾਂ ਹੀ ਬਾਣੀ ਵਿੱਚ ਸ਼ਬਦ ਧਾਰਨਾ ਆਪਾਂ ਨੂੰ ਮਿਲ ਜਾਣਗੀਆਂ। ਮਹਾਰਾਜ ਜੀ ਜਿਹਦੇ ਵਿੱਚ ਸਾਨੂੰ ਦੱਸਦੇ ਹਨ, ਧੰਨ ਜਿਨ੍ਹਾਂ ਦੀ ਮਾਏ ਆਏ ਸਫਲ ਸੇ, ਦਿਲੋਂ ਮੁਹੱਬਤ ਜਿਨ ਸਾਈ ਸੱਚਿਆ। ਭਗਤ ਫਰੀਦ ਸਾਹਿਬ ਜੀ ਕਹਿੰਦੇ ਹਨ, ਜਿਨ੍ਹਾਂ ਦੀ ਦਿਲੋਂ ਮੁਹੱਬਤ ਪੈ ਜਾਂਦੀ ਹੈ ਨਾ, ਪਿਆਰ ਪੈ ਜਾਂਦਾ ਹੈ, ਤੇ ਮਹਾਰਾਜ ਜੀ ਭਗਤ ਜੀ ਕਹਿੰਦੇ ਉਹਨਾਂ ਦਾ ਆਇਆ ਸਫਲ ਹੈ, ਉਹਨਾਂ ਦੀ ਮਾਂ ਧੰਨ ਹੈ, ਧੰਨਤਾ ਯੋਗ ਹੈ, ਜਿਹਦੀ ਜਿੰਦੀ ਕੁੱਖ ਦੇ ਵਿੱਚੋਂ ਗੁਰਮੁਖ ਨੇ, ਭਗਤ ਨੇ, ਸਤਪੁਰਸ਼ ਨੇ ਜਨਮ ਲਿਆ। ਇਹ ਬਚਨ ਕਰਦੇ ਹਨ, ਧੰਨ ਜਿਨ੍ਹਾਂ ਦੀ ਮਾਉ ਆਏ ਸਫਲ ਸੇ, ਕਹਿੰਦੇ ਉਹਨਾਂ ਦਾ ਆਇਆ ਸਫਲ ਹੋ ਗਿਆ। ਪਾਤਸ਼ਾਹ ਜੀ ਵੀ ਕਹਿ ਰਹੇ ਹਨ, ਪੰਚਮ ਪਾਤਸ਼ਾਹ ਕਹਿੰਦੇ ਸਫਲ ਆਇਆ ਜੀਵਨ ਫਲ ਤਾਂ ਕੋ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਇਸ ਜੀਵਨ ਦਾ ਫਲ ਪਾ ਲਿਆ, ਪ੍ਰਾਪਤ ਕਰ ਲਿਆ, ਪਾਰ ਬ੍ਰਹਮ ਲਿਵ ਲਾਵੇ, ਜਿਨ੍ਹਾਂ ਨੇ ਬ੍ਰਹਮ ਦੇ ਵਿੱਚ ਲਿਵ ਲਾ ਕੇ, ਸੁਰਤੀ ਲਾ ਕੇ ਇਹ ਮਨੁੱਖਾ ਜਨਮ ਦਾ ਫਲ ਵੱਢ ਲਿਆ, ਪਾ ਲਿਆ। ਤੇ ਬੀਜਾਂਗੇ ਤਾਂ ਹੀ ਵੱਢਾਂਗੇ ਨਾ, ਜਦੋਂ ਬੀਜਣਾ ਹੀ ਨਹੀਂ, ਖੇਤੀ ਖੱਟ ਦਈਏ, ਕੋਈ ਜ਼ਿਮੀਂਦਾਰ ਖੇਤੀ ਦੇ ਵਿੱਚ ਕੁਝ ਬੀਜੇ ਨਾ। ਇਹ ਸਰੀਰ ਵੀ ਸਾਡੀ ਖੇਤੀ ਹੈ। ਇਹ ਮਹਾਰਾਜ ਜੀ ਇਹਨੂੰ ਖੇਤੀ ਕਹਿੰਦੇ ਨੇ, ਕਹਿੰਦੇ ਸਰੀਰ ਵੀ ਇੱਕ ਖੇਤੀ ਹੈ। ਜਿਵੇਂ ਇੱਕ ਜ਼ਿਮੀਂਦਾਰ ਕਿਸਾਨ ਖੇਤੀ ਬੀਜ, ਜੇ ਬੀਜ ਨਾ ਪਾਏ ਖੇਤੀ ਨੂੰ ਵਾਹੀ ਜਾਏ ਵਾਰ-ਵਾਰ, ਸੁਹਾਗਾ ਮਾਰੀ ਜਾਏ ਤੇ ਬੀਜ ਪਾਣਾ ਛੱਡ ਦੇ, ਬੀਜ ਪਾਏ ਨਾ, ਤੇ ਭਾਵੇਂ ਉਹ ਸਾਰੀ ਉਮਰ ਸੁਹਾਗਾ ਮਾਰੀ ਜਾਏ, ਖੇਤੀ ਵਾਹੀ ਜਾਏ, ਉਹਨੂੰ ਫਲ ਨਹੀਂ ਪ੍ਰਾਪਤ ਹੋਏਗਾ। ਉਹ ਖੇਤੀ ਨੂੰ ਫਿਰ ਸੁਹਾਗਾ ਮਾਰਨ ਤੋਂ ਪਹਿਲਾਂ ਬੀਜ ਰੱਖਣਾ ਪੈਂਦਾ। ਉਹ ਬੀਜ ਜਿਹੜਾ ਉੱਤੇ ਸੁਹਾਗਾ ਮਾਰ ਕੇ ਫਿਰ ਉਹਦੇ 'ਚ ਉਹਨੂੰ ਸੰਚਣਾ ਪੈਂਦਾ ਜਲ। ਤੇ ਮਹਾਰਾਜ ਜੀ ਕਹਿੰਦੇ ਇੱਥੇ ਗੁਣ ਰੂਪੀ ਜਲ ਸੰਚੀਏ, ਜਿਹਦੇ ਨਾਲ ਜਦੋਂ ਨਾਮ ਦਾ ਬੀਜ ਰੱਖਾਂਗੇ, ਗੁਣ ਧਾਰਨ ਕਰਾਂਗੇ, ਮਹਾਰਾਜ ਜੀ ਕਹਿੰਦੇ ਉਹ ਬੀਜ ਨੇ ਫੁੱਟ ਪੈਣਾ, ਪ੍ਰਾਪਤੀ ਹੋ ਜਾਣੀ ਹੈ। ਤੇ ਮਹਾਰਾਜ ਜੀ ਕਹਿੰਦੇ ਗੁਰਮੁਖ ਇਸੇ ਤਰ੍ਹਾਂ ਹੀ ਕਰਦੇ ਹਨ, ਸਰੀਰ ਰੂਪੀ ਧਰਤੀ ਦੇ ਵਿੱਚ ਸ਼ੁਭ ਗੁਣਾਂ ਰੂਪੀ ਬੀਜ ਰੱਖਦੇ ਹਨ, ਨਾਮ ਦਾ ਬੀਜ ਰੱਖਦੇ ਹਨ, ਇਹਦਾ ਫਲ ਉਹ ਪਾ ਲੈਂਦੇ ਹਨ। ਪਾਤਸ਼ਾਹ ਜੀ ਵੀ ਕਹਿੰਦੇ ਕਹਿੰਦੇ ਉਹਦਾ ਫਲ ਉਹਨਾਂ ਨੂੰ ਮਿਲ ਜਾਂਦਾ ਜਿਹੜਾ ਬ੍ਰਹਮ ਦੇ ਵਿੱਚ ਲੀਨ ਲਿਵ ਲਾ ਕੇ, ਸੁਰਤੀ ਲਾ ਕੇ, ਮਨ ਲਾ ਕੇ ਉਹਦੀ ਬੰਦਗੀ ਕਰਦਾ, ਭਜਨ ਕਰਦਾ, ਉਹਨੂੰ ਉਸ ਜੀਵਨ ਦਾ ਫਲ ਪ੍ਰਾਪਤ ਹੋ ਜਾਵੇਗਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਪਹਿਲਾ ਪਦ ਆਰੰਭ ਕਰਦੇ ਹਨ। ਸੁੰਦਰ ਸੁਘੜ ਸੂਰ ਸੋਭਿਤਾ, ਜੋ ਸਾਧੂ ਸੰਗ ਪਾਵੈ। ਤੇ ਮਹਾਰਾਜ ਜੀ ਕਹਿੰਦੇ ਉਹ ਮੈਨੂੰ ਸੋਹਣਾ ਲੱਗਦਾ, ਜਿਹੜਾ ਸਤਿਗੁਰ ਦੀ ਸੰਗਤ ਕਰਦਾ ਹੈ, ਮਹਾਰਾਜ ਜੀ ਕਹਿੰਦੇ ਉਹ ਸੁੰਦਰ ਹੈ, ਉਹ ਸੁਘੜ ਹੈ, ਉਹ ਸੂਰ ਹੈ, ਸੂਰਮਾ ਸੋ ਬੇਤਾ ਹੈ। ਮਹਾਰਾਜ ਜੀ ਕਹਿੰਦੇ ਬੇਤਾ ਕਹਿੰਦੇ ਹਨ ਜਿਹੜਾ ਕਿ ਸਭ ਕੁਝ ਜਾਣਦਾ ਹੋਵੇ, ਗਿਆਨਵਾਨ ਗਿਆਨੀ। ਮਹਾਰਾਜ ਜੀ ਕਹਿੰਦੇ ਉਹ ਬੇਤਾ ਹੈ ਜੋ ਸਾਧੂ ਸੰਗ ਪਾਵੈ, ਜਿਹਨੇ ਸਤਿਗੁਰਾਂ ਦੀ ਸੰਗਤ ਕਰਕੇ ਮਹਾਰਾਜ ਦੇ ਗੁਣਾਂ ਨੂੰ ਪਾ ਲਿਆ, ਗੁਣ ਹਾਸਲ ਕਰ ਲਏ ਸਤਿਗੁਰ ਤੋਂ, ਕਿਉਂਕਿ ਸਤਿਗੁਰਾਂ ਵਿੱਚ ਗੁਣ ਹੀ ਹਨ। ਅਸੀਂ ਤਾਂ ਔਗਣਾਂ ਦੇ ਭਰੇ ਹਨ, ਹਮ ਅਵਗੁਣ ਭਰੇ ਇੱਕ ਗੁਣ ਨਾਹੀ। ਅਸੀਂ ਤਾਂ ਔਗਣਾਂ ਦੇ ਭੰਡਾਰ ਭਰੇ ਹੋਏ ਹਾਂ ਤੇ ਮਹਾਰਾਜ ਜੀ ਗੁਣ ਦੇ ਗੁਣ ਦੀ ਖਾਨ ਹਨ। ਜਦੋਂ ਕੋਈ ਜਗਿਆਸੂ ਉਹਦੇ ਕੋਲ ਆਉਂਦਾ ਹੈ ਨਾ, ਪਿੱਛੇ ਜਿਵੇਂ ਆਇਆ ਸੀ ਨਾ ਜੰਗਾਲੇ ਪਏ ਆ, ਮਹਾਰਾਜ ਜੀ ਪਿਛਲੇ ਸ਼ਬਦ ਚ ਦੱਸਿਆ ਸੀ, ਭਇਓ ਅਨੁਗ੍ਰਹਿ ਮਿਟਿਓ ਮੋਰਚਾ, ਭਾਵ ਕਿ ਇਹ ਜੰਗਾਲ ਜਿਹੜਾ ਖਤਮ ਹੋ ਜਾਂਦਾ। ਉੱਥੇ ਕਿਹਾ ਸੀ ਮਹਾਰਾਜ, ਇੱਥੇ ਵੀ ਕਹਿ ਰਹੇ ਮਹਾਰਾਜ ਜੀ ਕਹਿੰਦੇ ਅਸੀਂ ਸੰਸਾਰੀ ਜੀਵ ਜੰਗਾਲੇ ਪਏ ਆ, ਔਗਣਾਂ ਦੇ ਭਰੇ ਪਏ ਆ, ਇੱਕੋ ਹੀ ਗੁਣਾਂ ਦੀ ਖਾਨ ਹੈ ਸਤਿਗੁਰ, ਜਿਹਦੀ ਸੰਗਤ ਕਰਕੇ ਸਾਡੇ ਅੰਦਰ ਗੁਣ ਆਉਣੇ ਸ਼ੁਰੂ ਹੋ ਜਾਂਦੇ ਆ। ਜਦੋਂ ਸ਼ਬਦ ਪੜ੍ਹਦੇ ਆ, ਬਾਣੀ ਪੜ੍ਹਦੇ ਆ, ਤਾਂ ਗੁਰਾਂ ਦੇ ਗੁਣ, ਬਾਣੀ ਵਿਚਾਰਦੇ ਆ, ਗੁਰਾਂ ਦੇ ਗੁਣ ਆਉਣੇ ਸ਼ੁਰੂ ਹੋ ਜਾਣਗੇ, ਔਗਣਾਂ ਦਾ ਨਾਸ ਹੋਣਾ ਸ਼ੁਰੂ ਹੋ ਜਾਵੇਗਾ, ਸਹਿਜੇ ਸਹਿਜੇ ਮਨ ਮਾਂਜਿਆ ਜਾਵੇਗਾ ਤੇ ਸਾਡਾ ਜੀਵਨ ਚੇਂਜ ਹੋ ਜਾਵੇਗਾ। ਮਨੁੱਖ ਦਾ ਪਿਆਰੇ ਕੀ ਹੁੰਦਾ ਹੈ ਤੇ ਉਹਦਾ ਜੀਵਨ ਚੇਂਜ ਹੁੰਦਾ, ਅੰਦਰੋਂ ਬਿਰਤੀ ਸੁਰਤੀ ਚੇਂਜ ਹੋ ਜਾਂਦੀ ਹੈ ਤੇ ਉਹ ਗੁਰਮੁਖ ਬਣ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਸੁੰਦਰ ਲੱਗਦਾ, ਸਤਿਗੁਰੂ ਜੀ ਕਹਿੰਦੇ ਸੁੰਦਰ ਸੁਘੜ ਸੂਰ ਸੋ ਬੇਤਾ ਜੋ ਸਾਧੂ ਸੰਗ ਪਾਵੈ। ਜਿਹੜਾ ਸਤਿਗੁਰ ਦੀ ਸੰਗਤ ਪ੍ਰਾਪਤ ਕਰ ਲੈਂਦਾ ਹੈ, ਉਹ ਮਹਾਰਾਜ ਜੀ ਕਹਿੰਦੇ ਸੁੰਦਰ ਵੀ ਹੈ, ਸੁਘੜ ਵੀ ਹੈ, ਸੂਰ ਵੀ ਹੈ, ਉਹ ਵੇਤਾ ਵੀ ਹੈ। ਮਹਾਰਾਜ ਜੀ ਕਹਿੰਦੇ ਸੂਝਵਾਨ ਵੀ ਹੈ। ਪਾਤਸ਼ਾਹ ਜੀ ਕਹਿੰਦੇ ਜਿਹੜਾ ਗੁਰੂ ਦੀ ਸੰਗਤ ਕਰਕੇ ਉਹਦੀ ਗੁਣਾਂ ਨੂੰ ਪਾ ਲੈਂਦਾ। ਨਾਮ ਉਚਾਰ ਕਰੇ ਹਰ ਰਸਨਾ, ਬਹੁੜ ਜੂਨ ਨਾ ਧਾਵੈ। ਮਹਾਰਾਜ ਜੀ ਕਹਿੰਦੇ ਨਾਮ ਉਚਾਰ, ਨਾਮ ਉਚਰ ਕੇ ਕਰੇ ਹਰ ਰਸਨਾ, ਰਸਨਾ ਦੇ ਨਾਲ, ਜਿਹਬਾ ਦੇ ਨਾਲ। ਬਾਦਸ਼ਾਹ ਜੀ ਕਹਿੰਦੇ ਜਿਹੜਾ ਨਾਮ ਨੂੰ ਉਚਰਦਾ ਹੈ, ਗਾਉਂਦਾ ਹੈ, ਧਿਆਉਂਦਾ ਹੈ, ਬਹੁੜ ਬਹੁੜ ਜੂਨਾਂ ਤੋਂ ਮਹਾਰਾਜ ਜੀ ਕਹਿੰਦੇ ਉਹ ਬਚ ਜਾਂਦਾ, ਉਹਦੀ ਆਤਮਾ ਬਹੁੜ ਜੂਨਾਂ ਵਿੱਚ ਨਹੀਂ ਜਾਂਦੀ, ਉਹਨਾਂ ਤੋਂ ਉਹਦਾ ਬਚਾਅ ਹੋ ਜਾਂਦਾ, ਉਹਦੀ ਆਤਮਾ ਇਸ ਸਰੀਰ ਵਿੱਚ ਹੀ ਅਮਰ ਹੋ ਜਾਂਦੀ ਹੈ। ਕਿਉਂਕਿ ਵਾਰ-ਵਾਰ ਜਦੋਂ ਕੋਈ ਦ੍ਰਿੜ ਕਰਦਾ ਨਾ, ਨਾਮ ਉਚਰਦਾ ਰਸਨਾ ਦੇ ਨਾਲ, ਜਿਵੇਂ ਵਾਰ-ਵਾਰ ਅਸੀਂ ਭੋਜਨ ਖਾਂਦੇ ਹਾਂ, ਸਰੀਰ ਨੂੰ ਤਾਕਤ ਮਿਲਦੀ ਹੈ, ਉਹੀ ਰਸਨਾ ਤੇ ਭੋਜਨ ਰੱਖਦੇ ਹਾਂ, ਉਸੇ ਰਸਨਾ ਨਾਲ ਨਾਮ ਜਪਣਾ ਹੁੰਦਾ ਹੈ। ਪਹਿਲੋਂ ਸਰੀਰ ਦੀ ਭੁੱਖ ਤਾਰੀਏ, ਭਜਨ ਦੇ ਨਾਲ ਮਨ ਦੀ ਭੁੱਖ ਤਾਰ ਲਈਏ। ਪਰ ਅਸੀਂ ਇੱਕ ਹੀ ਕੰਮ ਕਰਦੇ ਹਾਂ, ਅਸੀਂ ਸਰੀਰ ਦੀ ਭੁੱਖ ਬਹੁਤੀ ਤਾਰ ਲੈਂਦੇ ਹਾਂ, ਤ੍ਰਿਸ਼ਨਾ ਕਰਦੀ ਹੈ, ਲਾਲਸਾ ਕਰਦੀ ਹੈ ਸਾਡੀ ਰਸਨਾ ਜਿਹਬਾ, ਤੇ ਮਹਾਰਾਜ ਜੀ ਕਹਿੰਦੇ ਅਸੀਂ ਮਨ ਦੀ ਭੁੱਖ ਤਾਰਦੇ ਨਹੀਂ, ਉਧਰ ਛੱਡ ਦਿੰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਓਨਾ ਹੀ ਜ਼ਰੂਰੀ ਹੈ ਮਨ ਦੀ ਭੁੱਖ ਤਾਰਨੀ ਜਿੰਨਾ ਸਰੀਰ ਦੀ ਜ਼ਰੂਰੀ ਹੈ।
ਇਹ ਮਨ ਵੀ ਕਮਜ਼ੋਰ ਪਿਆ ਹੈ ਨਾ, ਸੁੱਕਾ ਪਿਆ ਹੈ ਕਈ ਜਨਮਾਂ ਦਾ। ਪਿੱਛੇ ਵੀ ਬਚਨ ਆਏ ਸਨ ਕਿ ਜਨਮ ਬਹੁਤ ਜਨਮਾਂ ਦਾ ਇਹ ਮਨ ਸੁੱਕਾ ਹੈ, ਹਰਿਆ ਕਰਨ ਵਾਸਤੇ ਗੁਰੂ ਦੀ ਬਾਣੀ ਦਾ ਨਾਮ ਰਸ ਨੂੰ ਚਾਹੀਦਾ। ਨਾਮ ਉਚਰ, ਮਹਾਰਾਜ ਜੀ ਕਹਿੰਦੇ ਨਾਮ ਉਚਰਨ ਦੇ ਨਾਲ, ਜਪਣ ਦੇ ਨਾਲ, ਜੇਬਾ ਦੇ ਨਾਲ ਬਹੁੜ ਜੂਨਾਂ ਤੋਂ, ਮਾੜੀਆਂ ਜੂਨਾਂ ਤੋਂ ਇਹ ਆਤਮਾ ਦਾ ਬਚਾਅ ਹੋਵੇਗਾ। ਪੂਰਨ ਬ੍ਰਹਮ ਰਵਿਆ ਮਨ ਤਨ ਮਹਿ ਆਨ ਦ੍ਰਿਸ਼ਟੀ ਆਵੈ। ਮਹਾਰਾਜ ਜੀ ਕਹਿੰਦੇ ਪੂਰਨ ਬ੍ਰਹਮ ਰਵਿਆ ਮਨ ਤਨ ਮਹਿ। ਮਹਾਰਾਜ ਜੀ ਕਹਿੰਦੇ ਉਹ ਰਵਿਆ ਪਰਮਾਤਮਾ ਪੂਰਨ ਬ੍ਰਹਮ, ਆਨ ਦ੍ਰਿਸ਼ਟੀ ਆਵੇ। ਮਹਾਰਾਜ ਜੀ ਕਹਿੰਦੇ ਦ੍ਰਿਸ਼ਟੀ ਨਹੀਂ ਆਉਂਦਾ, ਪਰ ਉਹ ਰਵਿਆ ਹੋਇਆ, ਉਹ ਪੂਰਨ ਤੌਰ ਤੇ ਬ੍ਰਹਮ ਜਿਹੜਾ ਹੈ ਪਰਮਾਤਮਾ ਰਵਿਆ ਮਨ ਤਨ ਮਨ ਤਨ ਮਨ ਮਨ ਤਨ ਮਨ ਤਨ ਮਹਿ ਆਣ ਨ ਦ੍ਰਿਸ਼ਟੀ ਆਵੇ। ਨਰਕ ਰੋਗ ਨਹੀਂ ਹੋਵਤ ਜਨ ਸੰਗ ਨਾਨਕ ਜਿਸ ਲੜ ਲਾਵੈ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਨਰਕ ਨਹੀਂ ਭੋਗਣਾ ਪੈਂਦਾ ਜਿੰਦੇ ਜੀ। ਇੱਕ ਤੇ ਮਰਨ ਤੋਂ ਬਾਅਦ ਵੀ ਨਰਕ 'ਚ ਜਾਣਾ ਪੈਂਦਾ ਨਾ, ਆਤਮਾ ਨੂੰ ਜੂਨਾਂ ਵਿੱਚ ਜਾਣਾ ਪੈਂਦਾ। ਤੇ ਅਸੀਂ ਜਿੰਦੇ ਜੀ ਵੀ ਨਰਕ ਭੋਗਦੇ ਆ। ਨਰਕ ਘੋਰ ਨਹੀਂ ਹੋਵਤ, ਮਹਾਰਾਜ ਜੀ ਕਹਿੰਦੇ ਉਹਦੇ ਤੋਂ ਬਚਾਅ ਹੁੰਦਾ। ਜਨ ਸੰਗ, ਜਦੋਂ ਜਨ ਬਣ ਕੇ ਉਹਦਾ ਸੰਗ ਕਰਦੇ ਆ ਅਸੀਂ, ਜਨ ਬਣਨਾ ਪੈਂਦਾ, ਹਉਮੈ ਤੇ ਆ ਕੇ ਉਹਦਾ ਸੰਗ ਕਰਦੇ ਆ ਤੇ ਅਸੀਂ ਔਗਣਾ ਰੂਪੀ ਨਰਕ ਤੋਂ ਬਚ ਜਾਂਦੇ ਹਾਂ, ਹਉਮੈ ਤੋਂ ਬਚ ਜਾਂਦੇ ਹਾਂ, ਵਿਕਾਰਾਂ ਤੋਂ ਸਾਡਾ ਬਚਾਅ ਹੋ ਜਾਂਦਾ। ਇਹ ਸੰਸਾਰ ਤੇ ਜਿੰਦੇ ਜੀ ਨਰਕ ਭੋਗਦੇ ਹਾਂ ਅਸੀਂ। ਜਿੰਨਾ ਚਿਰ ਅਸੀਂ ਗੁਣਾਂ ਤੋਂ ਜਾਣੂ ਨਹੀਂ, ਇੰਨਾ ਚਿਰ ਅਸੀਂ ਜਨ ਬਣ ਕੇ ਸੰਗ ਨਹੀਂ ਕਰ ਪਾਉਂਦੇ। ਨਾਨਕ ਜਿਸ ਲੜ ਲਾਵੈ, ਮਹਾਰਾਜ ਜੀ ਕਹਿੰਦੇ ਨਾਨਕ ਜਿਹਨੂੰ ਉਹ ਲੜ ਲਾ ਲੈਂਦਾ ਤੇ ਮਹਾਰਾਜ ਜੀ ਕਹਿੰਦੇ ਉਹ ਇਸ ਨਰਕ ਤੋਂ, ਇਸ ਘੋਰ ਤੋਂ ਮਹਾਰਾਜ ਜੀ ਕਹਿੰਦੇ ਉਹਦਾ ਬਚਾਅ ਹੋ ਜਾਂਦਾ, ਜਨ ਬਣਨਾ ਪੈਣਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਪੰਜਵੇਂ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਦੋ ਪੰਕਤੀਆਂ ਦੋ ਬੰਦਾਂ ਵਾਲੇ ਸ਼ਬਦ ਮਹਾਰਾਜ ਜੀ ਉਚਾਰਨ ਕਰਦੇ ਹਨ। ਛੋਟੇ ਸ਼ਬਦਾਂ ਵਿੱਚ ਵੱਡੀ ਸਿੱਖਿਆ ਮਹਾਰਾਜ ਜੀ ਬਖਸ਼ ਦਿੰਦੇ ਹਨ। ਆਓ ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।